ਸਤਿ ਸ੍ਰੀ ਅਕਾਲ ਸਭ ਨੂੰ, ਹੋਰ ਸਭ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਚੱਲੇ ਸੀਗੇ, ਆਪਾਂ ਨੂੰ ਰੂਟ ਮਿਲਿਆ ਅੱਜ ਨੌਰ ਬੀਚ ਦਾ। ਨੌਰ ਬੀਚ ਪਹਿਲਾਂ ਵੀ ਗਿਆ ਮੈਂ ਬਹੁਤ ਵਾਰ, ਤੇ ਉੱਥੇ ਰਾਹ ਦੇ ਵਿੱਚ ਆਉਂਦੀ ਆ ਆਪਣੇ ਟੈਲਫੋਰਡ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਆਉਂਦੀ ਆ। ਅੱਜ ਮੇਰਾ ਮੂਡ ਬਣਿਆ, ਮੈਂ ਕਿਹਾ ਚਲੋ ਜਾਂਦੇ ਹੋਏ ਆਪਾਂ ਉੱਥੇ ਰੇ- ਰੁਕ ਕੇ ਚੱਲਦੇ ਹਾਂ। ਟਾਈਮ ਮੇਰੇ ਕੋਲ ਹੈਗਾ ਵਾਧੂ, ਕਲੈਕਸ਼ਨ ਦਾ ਟਾਈਮ ਥੋੜਾ ਲੇਟ ਆ, ਤੇ ਉਹ ਆਪਾਂ ਜਾਂਦੇ ਹੋਏ ਰੁਕ ਕੇ ਚੱਲਾਂਗੇ, ਪੰਦਰਾਂ ਮਿੰਟ ਦੀ ਬ੍ਰੇਕ ਕਰਕੇ ਚੱਲਾਂਗੇ ਉੱਥੇ। ਤੇ ਨਾਲੇ ਪਹਿਲਾਂ ਵੈਸੇ ਵੀ ਇੱਕ ਵਾਰ ਜਾ ਕੇ ਵੀ ਆਇਆ ਹੋਇਆ, ਪਿਛਲੇ ਸਾਲ ਗਿਆ ਸੀਗਾ, ਤੇ ਆ ਹੁਣ ਦੋ ਵੀਕਾਂ ਪਹਿਲਾਂ ਫੇਰ ਲਾ ਕੇ ਆਇਆ ਚੱਕਰ ਉੱਧਰ ਦਾ, ਪਰ ਲੰਘ ਕੇ ਆ ਗਿਆ, ਕੋਲ ਤੋਂ ਟਾਈਮ ਨਹੀਂ ਸੀਗਾ। ਅੱਜ ਚਲੋ ਮੈਂ ਮਿੱਥ ਕੇ ਹੀ ਚੱਲਿਆ ਵੀ ਚਲੋ ਉੱਥੇ ਜਾਂਦੇ ਹੋਏ ਬ੍ਰੇਕ ਕਰਕੇ ਜਾਣੀ ਆ ਤੇ ਨਾਲੇ ਵੀਡੀਓ ਬਣਾ ਕੇ ਲੈ ਜਾਊਂਗਾ। ਤੇ ਬਾਕੀ ਗੱਡੀ 'ਚ ਤੇਲ ਤੂਲ ਪਵਾ ਲਿਆ, ਟੈਂਕੀ ਫੁੱਲ ਕਰਾ ਲਈ, ਐਡ ਬਲੂ ਪਵਾ ਲਿਆ, ਸਾਰਾ ਕੁਝ ਓਕੇ ਹੋ ਗਿਆ। ਤੇ ਹੁਣ ਆਪਾਂ ਲੱਗੇ ਆ ਤੁਰਨ, ਤੇ ਬਾਕੀ ਮਿਲਦੇ ਆ ਜਾ ਕੇ ਉੱਥੇ। ਟੈਲਫੋਰਡ ਐਮ ਗਿਆ ਏ ਗਿਆਰਾਂ ਦੇ ਨਾਲ ਹੀ ਪੈ ਜਾਂਦੀ ਆ ਬਿਲਕੁਲ ਸਮਾਧ, ਇਹ ਲੰਡਨ ਰੋਡ ਤੇ ਆ। ਬਾਕੀ ਮੈਂ ਜਿਹੜਾ ਪੋਸਟ ਕੋਡ ਆ ਤੁਹਾਨੂੰ ਇਹਦਾ ਉਹਦੇ ਵਿੱਚ ਵੀਡੀਓ ਦੇ ਵਿੱਚ ਨਾਲ ਲਾ ਦੂੰਗਾ, ਜੇ ਕਿਸੇ ਨੇ ਜਾਣਾ ਹੋਵੇ, ਬੱਚਿਆਂ ਨੂੰ ਘੁਮਾ ਕੇ ਲਿਆਉਣਾ ਹੋਵੇ। ਵੈਸੇ ਦੇਖਣ ਵਾਸਤੇ ਤਾਂ ਉੱਥੇ ਕੋਈ ਖਾਸ ਨਹੀਂ, ਜਾਂ ਸਮਾਧ ਆ ਬਸ, ਜਾਂ ਜਾਂ ਪੁਰਾਣਾ ਓਲਡ ਕੇਜਾ ਆ, ਬਸ ਇਹੀ ਚੀਜ਼ ਆ। ਅਗਰ ਬੰਦਾ ਗਰਮੀਆਂ 'ਚ ਕਈ ਵਾਰ ਬੱਚਿਆਂ ਨੂੰ ਘੁਮਾਉਣ ਜਾਂਦਾ ਤਾਂ ਹੋਰ ਵੀ ਚੀਜ਼ ਨਾਲ ਪਲਾਨ ਕਰਕੇ ਜਾਂਦਾ ਵੀ ਹਾਂ ਇਹ ਇੱਥੇ ਵੀ ਰੁਕਾਂਗੇ ਤੇ ਗਾਹਾਂ ਜਾਵਾਂਗੇ ਉੱਥੇ, ਉੱਦਾਂ ਅਗਲਾ ਆ ਸਕਦਾ ਆ ਜਿਹਨੂੰ ਜਿਹਨੂੰ ਇਹੋ ਜਿਹੀ ਚੀਜ਼ਾਂ ਨਾਲ ਜਿਵੇਂ ਦੇਖਣ ਦਾ ਸ਼ੌਂਕ ਆ। ਬਾਕੀ ਹੋਰ ਤਾਂ ਉੱਥੇ ਕੋਈ ਜ਼ਿਆਦਾ ਹੈ ਨਹੀਂ ਵੀ ਹਾਂ ਜੀ ਬਾਜ਼ਾਰ ਆ ਜਾਂ ਕੁਛ ਦੇਖਣ ਵਾਲਾ, ਕੁਛ ਵੀ ਨਹੀਂ ਤੇ ਸਮਾਧ ਆ। ਤੇ ਚਲੋ ਠੀਕ ਆ ਜੀ, ਫਿਰ ਆਪਾਂ ਉੱਥੇ ਜਾ ਕੇ ਮਿਲਦੇ ਹਾਂ। ਹੁਣ ਰਾਹ 'ਚ ਤਾਂ ਵੀਡੀਓ ਨਹੀਂ ਬਣਾਉਣੀ ਮੈਂ, ਕੋਈ ਚੱਲਦੇ ਟਰੱਕ 'ਚ ਤਾਂ ਬਣਾ ਵੀ ਨਹੀਂ ਸਕਦੇ ਆਪਾਂ। ਤੇ ਉਹ ਤੋਂ ਹੁਣ ਆਪਾਂ ਉਰੇ ਤੇ ਤੁਰਦੇ ਹਾਂ। ਹੈਗਾ ਮੇਰਾ ਡੇਢ ਡੇਢ ਪੌਣੇ ਦੋ ਘੰਟੇ ਦਾ ਰਸਤਾ ਆ ਹੈਗਾ ਮੈਨੂੰ ਲੱਗਦਾ ਉੱਥੇ ਉਰੇ ਤੇ ਗਾਹਾਂ ਉਹ ਤੋਂ ਵੀ ਘੰਟਾ, ਉਹ ਤੋਂ ਗਾਹਾਂ ਘੰਟਾ ਲੱਗ ਜਾਂਦਾ ਜੌਬ ਦਾ ਜਿਹਦੇ 'ਚ ਪਹੁੰਚਣਾ ਹੈ ਮੈਂ। ਪੰਜਾਹ ਕੁ ਮੀਲ ਉੱਥੋਂ ਗਾਹਾਂ ਆ। ਚਲੋ ਉੱਥੇ ਪੰਦਰਾਂ ਮਿੰਟ ਦੀ ਬ੍ਰੇਕ ਕਰਕੇ ਚੱਲਾਂਗੇ ਆਪਾਂ। ਚਲੋ ਜੀ ਫਿਰ ਠੀਕ। ਬਾਕੀ ਮੈਨੂੰ ਉਹਦਾ ਇਤਿਹਾਸ ਤਾਂ ਜ਼ਿਆਦਾ ਨਹੀਂ ਪਤਾ, ਐਵੇਂ ਕਹੀ ਵੀ ਇਤਿਹਾਸ ਤੁਹਾਨੂੰ ਦੱਸਾਂਗੇ ਤਾਂ ਕੁਝ ਵੀ ਇਤਿਹਾਸ ਬਾਰੇ ਨਹੀਂ ਮੈਨੂੰ ਪਤਾ। ਚਲੋ ਆਪਣਾ ਸਿੱਖ ਧਰਮ ਦਾ ਸੇ- ਸਿੱਖ ਥੰਮ ਸੀਗਾ ਆਪਣਾ ਮਹਾ- ਮਹਾਰਾਜਾ ਦਲੀਪ ਸਿੰਘ, ਤੇ ਉਹਦੇ ਬਾਰੇ ਮਾੜਾ ਮੋਟਾ ਸੁਣਿਆ ਹੋਇਆ, ਜ਼ਿਆਦਾ ਜ਼ਿਆਦਾ ਇਤਿਹਾਸ ਆਪਾਂ ਨੂੰ ਨਹੀਂ ਪਤਾ। ਚਲੋ ਬਾਕੀ ਜਾ ਕੇ ਉੱਥੇ ਮਿਲਦੇ ਹਾਂ। ਚਲੋ ਜੀ ਠੀਕ ਆ, ਬਸ ਆਪਾਂ ਦੋ ਘੰਟੇ ਬਾਅਦ ਜਾ ਕੇ ਉੱਥੇ ਮਿਲਦੇ ਹਾਂ। ਲਓ ਜੀ ਆਪਾਂ ਪਹੁੰਚ ਗਏ ਸਮਾਧ ਕੋਲ, ਤੇ ਆਹ ਦੇਖੋ ਇੱਧਰਲੇ ਪਾਸੇ ਆਹ ਬਣਿਆ ਹੋਇਆ ਤੇ ਆਹ ਕੇਜਾ ਬਣਿਆ ਹੋਇਆ ਛੋਟਾ ਜਿਹਾ, ਪੁਰਾਣਾ ਹੀ ਕੇਜਾ ਕਿਤੇ। ਇਹ ਸਮਾਧਾਂ ਆ ਉਹ ਆਪਣੇ ਮਹਾਰਾਜਾ ਦਲੀਪ ਸਿੰਘ ਦੀ ਤੇ ਉਹਨਾਂ ਦੀ ਵਾਈਫ ਦੀ ਤੇ ਨਾਲੇ ਉਹਨਾਂ ਦੇ ਬੇਟੇ ਦੀ ਸਮਾਧ ਆ। ਚਲੋ ਆਪਾਂ ਕੋਲ ਜਾ ਕੇ ਦੇਖਦੇ ਹਾਂ। ਇੱਕ ਨਾਲ ਲੱਗ ਜਾਂਦੀ ਹੈ ਗੱਡੀ ਉਰੇ ਪਾਰਕ, ਇੱਕ ਟਾਇਰ ਉੱਪਰ ਚੜਾ ਕੇ ਲੱਗ ਜਾਂਦੀ ਆ।
ਜਾਣੀ ਗੱਡੀਆਂ ਬੜੀ ਸੋ- ਰੋਡ ਵੀ ਵੈਸੇ ਠੀਕ ਠੀਕ ਹੀ ਚੱਲਦਾ ਇਹ। ਬਹੁਤ ਸੋਹਣੀ ਗੱਡੀ ਪਾਰਕ ਲੱਗ ਜਾਂਦੀ ਆ ਉਰੇ। ਦੇਖੋ ਪੂਰੀ ਪੂਰੀ ਪਾਰਕ ਲੱਗੀ ਹੋਈ ਆ। ਹੋਰ ਵੀ ਕਾਰਾਂ ਕੂਰਾਂ ਖੜਾਉਣ ਨੂੰ ਵੀ ਵਾਧੂ ਜਗ੍ਹਾ ਉਰੇ, ਜਿੰਨੀਆਂ ਮਰਜ਼ੀ ਕਾਰਾਂ ਖੜਾ ਦਿਓ ਟਾਇਰ ਉੱਪਰ ਚੜਾ ਕੇ ਇੱਕ। ਵੈਸੇ ਪਰਲੇ ਪਾਸੇ ਕਾਰ ਪਾਰਕਿੰਗ ਵੀ ਬਣੀ ਹੋਈ ਹੈ ਛੋਟੀ। ਲਓ ਜੀ, ਗੱਡੀ ਆਪਾਂ ਕਰਤੀ ਪਾਰਕ ਰੋਡ ਪਰੇ। ਗੱਡੀ ਵਾਸਤੇ ਵੀ ਟਰੱਕ ਵਾਸਤੇ ਹੈਗੀ ਆ ਜਗ੍ਹਾ, ਫੁੱਟਪਾਥ ਤੇ ਚੜਾ ਕੇ ਲਾ ਦੇਵੇ ਉਰੇ। ਆਪਾਂ ਗੱਡੀ ਲਾਤੀ ਉਰੇ ਤੇ ਹੁਣ ਜਾਂਦੇ ਹਾਂ ਆਪਾਂ ਅੰਦਰ। ਅੰਦਰ ਜਾ ਕੇ ਦੇਖਦੇ ਹਾਂ ਸਮਾਧ। ਇਹ ਸਾਰੀਆਂ ਸਮਾਧਾਂ ਬਣੀਆਂ ਹੋਈਆਂ ਪੁਰਾਣੀਆਂ। ਤੇ ਇਹ ਦੇਖੋ ਕੇਜਾ ਆ, ਕੇਜਾ ਵੀ ਜਿਵੇਂ ਬਹੁਤ ਪੁਰਾਣਾ ਆ। ਇਹ ਸਾਰੀਆਂ ਜੋ ਵੀ ਸਮਾਧਾਂ ਬਣੀਆਂ ਹੋਈਆਂ, ਉਹ ਆਪਣੇ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਆ। ਚਲੋ ਕੋਲ ਜਾ ਕੇ ਦੇਖਦੇ ਹਾਂ। ਚਲੋ ਮੌਕਾ ਮਿਲਿਆ ਅੱਜ, ਵੈਸੇ ਸਪੈਸ਼ਲ ਤਾਂ ਨਹੀਂ ਆ ਹੁੰਦਾ। ਤੇ ਇਹ ਨੌਰ ਬੀਚ ਨੂੰ ਜਾਣਾ ਸੀਗਾ ਮੈਂ ਜੋਬ ਚੱਕਣ। ਨੌਰ ਬੀਚ ਨੂੰ ਇਹ ਰਾਹ ਦੇ ਵਿੱਚ ਪੈ ਜਾਂਦਾ ਟੈਲਫੋਰਡ, ਇਹ ਏ ਗਿਆਰਾਂ ਦੇ ਨਾਲ ਹੀ ਆ ਬਿਲਕੁਲ ਉੱਥੇ। ਚੱਲ ਮੈਂ ਕਿਹਾ ਚਲੋ ਰੁਕ ਕੇ ਚੱਲਦੇ ਹਾਂ। ਇਹ ਲਓ ਜੀ, ਦੇਖੋ ਸਾਰੀਆਂ ਸਮਾਧਾਂ ਹੀ ਬਣੀਆਂ ਹੋਈਆਂ। ਇਹ ਇਹ ਕੇਜਾ ਆ ਪੁਰਾਣਾ, ਜਿਵੇਂ ਖਾਸਾ ਹੀ ਪੁਰਾਣਾ ਕੇਜਾ ਆ ਇਹ। ਉਧਰ ਆਪਾਂ ਗੱਡੀ ਲਾਈ ਹੋਈ ਆ ਰੋਡ ਪਰ, ਗੱਡੀ ਵੀ ਰੋਡ ਪਰ ਲੱਗ ਜਾਂਦੀ ਆ। ਵੈਸੇ ਕਾਰਾਂ ਕੂਰਾਂ ਖੜਾਉਣ ਨੂੰ ਜਗ੍ਹਾ ਹੈਗੀ ਉਹ ਆ ਬਾਹਰ। ਇਹ ਸਾਰੀਆਂ ਸਮਾਧਾਂ ਹੀ ਆ ਪੁਰਾਣੀਆਂ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੀਆਂ ਹੋਣੀਆਂ ਇਹ। ਲਓ ਜੀ, ਕਰੋ ਦਰਸ਼ਨ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਤੇ ਮਹਾਰਾਣੀ ਧਰਮ ਪਤਨੀ ਤੇ ਮੁੰਡੇ ਦੀ ਸਮਾਧ ਉਹਦੇ ਦੀ। ਇਹ ਲਓ ਜੀ, ਇਹ ਸਾਰਾ ਲਿਖਿਆ ਹੋਇਆ ਉਹਨਾਂ ਦਾ ਜੋ ਵੀ ਹੈ ਇਤਿਹਾਸ। ਜੋ ਵੀ ਲਿਖਿਆ ਹੋਇਆ ਮਹਾਰਾਜਾ ਦਲੀਪ ਸਿੰਘ। ਤੇ ਇਹ ਹੋ ਗਈ। ਤੇ ਇਹ ਹੈਗੀ ਆ ਮਹਾਰਾਣੀ ਬਿੰਬਾ ਬੰਬਾ। ਲਓ ਜੀ, ਚਲੋ ਲੋਕਾਂ ਨੇ ਫੁੱਲ ਚੜਾਏ ਹੋਏ ਆ ਮਾੜੇ ਮੋਟੇ, ਵੈਸੇ ਹੋਰ ਤਾਂ ਸਮਾਧ ਦੇ ਕਿਤੇ ਤੇ ਹੈ ਨਹੀਂ ਚੜੇ ਹੋਏ। ਤੇ ਇਹ ਹੋ ਗਿਆ ਉਹਨਾਂ ਦਾ ਬੇਟਾ, ਇਹ ਉਹਨਾਂ ਦੇ ਬੇਟੇ ਦੀ ਸਮਾਧ ਹੋ ਗਈ। ਤਿੰਨ ਸਮਾਧਾਂ ਆ। ਵੈਸੇ ਇਹਨਾਂ ਦੀ ਤਾਂ ਚਲੋ ਥੋੜ੍ਹੀ ਬਹੁਤੀ ਰਿਪੇਅਰ ਵੀ ਕਰੀ ਲੱਗਦੀ ਹੈ ਮੈਨੂੰ, ਨਹੀਂ ਤਾਂ ਜ਼ਿਆਦੀਆਂ ਤਾਂ ਸਮਾਧਾਂ ਸਾਰੀਆਂ ਹੀ ਪੁਰਾਣੀਆਂ ਹੀ ਆ ਬਹੁਤ। ਇਹ ਇਹਨਾਂ ਦਾ ਕੇਜਾ ਬਣਿਆ ਹੋਇਆ ਪਿੱਛੇ, ਇਹ ਕੇਜਾ ਬਣਿਆ ਹੋਇਆ ਇੱਧਰ ਪਿੱਛੇ ਇਹਨਾਂ ਦਾ ਬਹੁਤ ਪੁਰਾਣਾ। ਇਹ ਵੀ ਇਹ ਵੀ ਮੈਨੂੰ ਲੱਗਦਾ ਕਿਸੇ ਦਿਨ ਖੁੱਲ੍ਹਦਾ ਹੁੰਦਾ ਆ, ਵੈਸੇ ਅੱਜ ਬੰਦ ਆ, ਅੱਜ ਤਾਂ ਹੈ ਵੀ ਨਹੀਂ ਉਰੇ ਕੋਈ। ਪਿਛਲੀ ਵਾਰ ਮੈਂ ਆਇਆ ਸੀਗਾ, ਹੈਗੇ ਸੀਗੇ ਆਪਣੇ ਦੋ ਤਿੰਨ ਸਰਦਾਰ ਮੁੰਡੇ, ਉਹ ਵੀ ਇੱਦਾਂ ਹੀ ਆਏ ਹੋਏ ਤੇ ਸਪੈਸ਼ਲੀ ਦੇਖਣ।
ਫਿਰ ਅੱਜ ਮੇਰਾ ਮੂਡ ਬਣਿਆ, ਮੈਂ ਕਿਹਾ ਚਲੋ ਮੇਰੇ ਕੋਲ ਟਾਈਮ ਹੈਗਾ, ਮੈਂ ਕਿਹਾ ਨੌਰਵਿਚ ਤੋਂ ਕਲੈਕਸ਼ਨ ਕਰਨੀ ਆ। ਮੈਂ ਕਿਹਾ ਚਲੋ ਮੇਰਾ ਇੱਥੇ ਘੰਟੇ ਦਾ ਰਸਤਾ ਹੋਰ ਆ, ਚਲੋ ਇੱਥੇ ਰੁਕ ਕੇ ਚੱਲਦਾ ਆ। ਇਹ ਦੇਖੋ ਜੀ ਸਮਾਧ। ਪਿਛਲੇ ਮਹੀਨਾ ਪਹਿਲਾਂ ਵੀ ਮੇਰੇ ਦਿਮਾਗ 'ਚ ਆਇਆ ਸੀਗਾ, ਮੈਂ ਕਿਹਾ ਰੁਕ ਕੇ ਜਾਊਂਗਾ, ਪਰ ਫਿਰ ਘੋਲ ਕਰ ਗਿਆ। ਕਈ ਵਾਰ ਟਾਈਮ ਆਪਣੇ ਕੋਲ ਪੂਰਾ ਪੂਰਾ ਹੁੰਦਾ ਨਾ, ਉਹਦੇ ਕਰਕੇ ਫਿਰ ਆਪਾਂ ਘੋਲ ਕਰ ਜਾਂਦੇ ਹਾਂ ਵੀ ਚਲੋ ਕਿਤੇ ਫੇਰ ਗੇੜਾ ਲੱਗਿਆ। ਹੁਣ ਜੇ ਆਪਾਂ ਸਪੈਸ਼ਲ ਗੱਡੀ 'ਚ ਕਾਰ 'ਚ ਦੇਖਣ ਆਉਂਗੇ ਤਾਂ ਘੋਲ ਕਰ ਦਿੰਦੇ ਹਾਂ ਵੀ ਡੇਢ ਸੌ ਡੇਢ ਸੌ ਕਿਲੋਮੀਟਰ ਕੌਣ ਜਾਊਗਾ ਦੇਖਣ। ਇਹ ਆਪਣੇ ਜਦ ਇਹ ਏ ਏ ਗਿਆਰਾਂ ਜਾਂਦੇ ਹਾਂ ਆਪਾਂ ਨੌਰਵਿਚ ਨੂੰ, ਰਾਹ ਦੇ ਵਿੱਚ ਪੈਂਦਾ ਟੈਲਫੋਰਡ, ਟੈਲਫੋਰਡ ਦੇ ਨੇੜੇ ਪੈ ਜਾਂਦਾ। ਵੈਸੇ ਮੈਂ ਤੁਹਾਨੂੰ ਪੋਸਟ ਕੋਡ ਵੀ ਸੈਂਡ ਕਰ ਦੂੰਗਾ, ਇਹਦੇ ਵਿੱਚ ਲਾ ਦੂੰਗਾ ਫੋਟੋ 'ਤੇ, ਜੇ ਕਿਸੇ ਨੇ ਵੀ ਗੇੜਾ ਮਾਰਨ ਆਉਣਾ ਹੋਵੇ। ਚਲੋ ਆਪਾਂ ਤਾਂ ਇੰਗਲੈਂਡ ਦੇ ਵਿੱਚ ਆ, ਚਲੋ ਆਪਣੇ ਕੋਲ ਆ ਤਾਂ ਆਪਾਂ ਤਾਂ ਚਲੋ ਗੇੜਾ ਮਾਰ ਲਿਆ। ਵੈਸੇ ਕਈ ਬੰਦਿਆਂ ਦੇ ਦਿਮਾਗ ਹੋਊਗਾ ਮਾਈਂਡ 'ਚ ਵੀ ਅਸੀਂ ਜਾਣਾ ਦੇਖਣਾ, ਜੇ ਕਿਤੇ ਨੇੜੇ ਹੁੰਦੀ ਅਸੀਂ ਦੇਖ ਕੇ ਆਉਂਦੇ ਜਾ ਕੇ ਸਮਾਧ। ਵੈਸੇ ਚਲੋ ਸਮਾਧ ਬਣੀ ਹੋਈ ਆ, ਕੋਈ ਪੂਜਣ ਵਾਲੀ ਜਗ੍ਹਾ ਤਾਂ ਹੈ ਨਹੀਂ ਇਹ। ਚਲੋ ਐਂ ਵੀ ਚਲੋ ਯਾਦ ਕਰ ਲਈਦਾ ਪੁਰਾਣੇ ਆਪਣੇ। ਚਲੋ ਇਹ ਵੀ ਕਿਸੇ ਨੂੰ ਇਹ ਮੌਕਾ ਮਿਲਦਾ। ਚਲੋ ਮੈਨੂੰ ਅੱਜ ਮੌਕਾ ਮਿਲਿਆ, ਮੈਂ ਤਾਂ ਮੌਕਾ ਖੰਝਾਇਆ ਨਹੀਂ ਹੈਗਾ ਅੱਜ। ਵੈਸੇ ਹੁਣ ਦੇਖ ਕੇ ਕਈਆਂ ਲੋਕਾਂ ਦੇ ਦਿਮਾਗ 'ਚ ਆਊਗਾ ਵੀ ਯਾਰ ਅਸੀਂ ਵੀ ਨੇੜੇ ਹੁੰਦੇ ਤਾਂ ਅਸੀਂ ਵੀ ਜਾ ਕੇ ਆਉਂਦੇ, ਦੇਖ ਕੇ ਆਉਂਦੇ। ਇਹ ਕਿਸੇ ਨੇ ਫੁੱਲ ਵੀ ਚੜਾਏ ਹੋਏ ਆ ਬਹੁਤ ਸੋਹਣੇ, ਦੇਖੋ। ਬਾਕੀ ਦਰਖਤ ਦਰੁਖਤ ਖੜ੍ਹੇ ਆ ਪੁਰਾਣੇ। ਬਸ ਇੱਥੇ ਕੋਈ ਹੋਰ ਤਾਂ ਚੀਜ਼ ਨਹੀਂ ਦੇਖਣ ਵਾਲੀ ਹੈਗੀ, ਬਸ ਜਿਵੇਂ ਚੀਮੀ ਤਰੇ ਨਹੀਂ ਕਹਿੰਦੇ ਆਪਾਂ, ਚੀਮੀ ਤਰੇ ਮੰਗਣੇ ਆ ਇਹ। ਕੇਜਾ ਵੀ ਇਹ ਬਹੁਤ ਪੁਰਾਣਾ ਲੱਗਦਾ ਮੈਨੂੰ, ਬਹੁਤ ਵੀ ਸੌ ਡੇਢ ਸੌ ਸਾਲ ਤੋਂ ਉੱਪਰ ਹੀ ਲੱਗਦਾ ਪੁਰਾਣਾ, ਹੋ ਸਕਦਾ ਉਹ ਤੋਂ ਵੀ ਜ਼ਿਆਦਾ ਪੁਰਾਣਾ ਹੋਵੇ। ਬਸ ਆਹ ਪਿੱਛੇ ਛੋਟਾ ਜਿਹਾ ਪਿੰਡ ਬਣਿਆ ਹੋਇਆ ਬਸ। ਲਓ ਜੀ, ਸਮਾਧ ਦੇ ਤੁਹਾਨੂੰ ਦਰਸ਼ਨ ਕਰਾਤੇ ਤੇ ਹੁਣ ਆਪਾਂ ਚੱਲੀਏ ਅੱਗੇ ਜੋਬ ਤੇ। ਜੋਬ ਤੇ ਵੀ ਆਪਣਾ ਹੈਗਾ ਇੱਥੇ ਤੇ ਘੰਟੇ ਦਾ ਰਸਤਾ, ਉਹ ਤੋਂ ਬਾਅਦ ਆਪਾਂ ਜੋਬ ਚੱਕ ਕੇ ਲੰਘ ਜਾਣਾ ਵਾਪਸ। ਤੇ ਚਲੋ ਮੇਰਾ ਦਿਲ ਕਰਿਆ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਕੇ ਜਾਂਦਾ ਹਾਂ ਸਮਾਧਾਂ। ਵੀ ਕਈ ਵਾਰ ਬੰਦਾ ਸੋ ਰਹਿੰਦਾ ਯਾਰ ਜਾ ਕੇ ਨਹੀਂ ਆਇਆ, ਕੋਲ ਤੇ ਲੰਘ ਗਿਆ। ਆਪਾਂ ਕਈ ਵਾਰ ਐਂ ਕਹਿ ਦਿੰਦੇ ਅਗਲੀ ਵਾਰ ਜਾਵਾਂਗੇ, ਅਗਲੀ ਵਾਰ ਰੁਕ ਜਾਂਗੇ, ਅਗਲੀ ਵਾਰ ਰੁਕ ਜਾਂਗੇ। ਚਲੋ ਮੈਨੂੰ ਟਾਈਮ ਮਿਲਿਆ, ਚਲੋ ਮੈਂ ਤਾਂ ਰੁਕ ਗਿਆ। ਚਲ ਮੈਂ ਕਿਹਾ ਕੰਮ ਤਾਂ ਚੱਲਦੇ ਰਹਿਣੇ। ਆਪਾਂ ਨੂੰ ਕਈ ਵਾਰ ਐਂ ਹੁੰਦਾ ਨਾ ਵੀ ਚਲੋ ਯਾਰ ਲੇਟ ਨਾ ਹੋ ਜਾਈਏ, ਆਹ ਨਾ ਹੋ ਜਾਈਏ। ਮੇਰੇ ਕੋਲ ਟਾਈਮ ਹੈਗਾ ਸੀਗਾ ਅੱਜ, ਇਹਦੇ ਕਰਕੇ ਫਿਰ ਮੈਂ ਰੁਕਣੇ 'ਚ ਭਲਾਈ ਸਮਝੀ, ਮੈਂ ਕਿਹਾ ਚਲੋ ਰੁਕ ਕੇ ਚੱਲਦੇ ਹਾਂ। ਤਾਂ ਕਰਕੇ ਫਿਰ ਮੈਂ ਰੁਕਣ ਵਿੱਚ ਚੰਗਾ ਲੱਗਿਆ ਮੈਨੂੰ ਰੁਕਣਾ ਉਰੇ। ਕਈ ਵਾਰ ਤਾਂ ਬੰਦਾ ਸਪੈਸ਼ਲ ਆਉਂਦੇ ਆ, ਸਪੈਸ਼ਲ ਵੀ ਹਾਂ ਵੀ ਚਲੋ ਸਮਾਧ ਦੇਖ ਕੇ ਆਉਂਦੇ ਆ, ਪਰ ਸਪੈਸ਼ਲ ਆਉਣਾ ਵੀ ਬੜਾ ਹਰੇਕ ਬੰਦੇ ਦਾ ਉਹ ਨਹੀਂ ਹੈਗਾ। ਅਗਲਾ ਕਹਿੰਦਾ ਡੇਢ ਸੌ ਕਿਲੋਮੀਟਰ ਜਾਉਂਗੇ ਸਿਰਫ ਕੇਜਾ ਦੇਖਣ ਤੇ ਸਮਾਧ ਦੇਖਣ, ਉਹ ਵੀ ਬੰਦਾ ਘੋਲ ਕਰ ਜਾਂਦਾ ਆ। ਜਦ ਕੋਈ ਹੋਰ ਵੀ ਚੀਜ਼ ਨੇੜੇ ਤੇੜੇ ਦੇਖਣ ਵਾਲੀ ਹੋਵੇ ਨਾ, ਜਦੋਂ ਫਿਰ ਅੱਗੇ ਨੌਰਵਿਚ ਜਾਣਾ ਹੋਵੇ, ਨੌਰਵਿਚ ਵੀ ਦੇਖਣ ਵਾਲੀ ਚੀਜ਼ਾਂ ਹੋਣਗੀਆਂ ਆਪਣੇ, ਠੀਕ ਹੈ ਨਾ। ਆਹ ਦੇਖੋ ਕਿੰਨੀਆਂ ਪੁਰਾਣੀਆਂ ਸਮਾਧਾਂ ਆ, ਉੱਨੀ ਸੌ ਸਤਾਰਾਂ ਦੀ ਆ ਇਹ, ਇਹ ਵੀ ਉੱਨੀ ਸੌ ਸਤਾਰਾਂ ਦੀ ਆ। ਹੋਰ ਵੀ ਖਾਸੀਆਂ ਫਾਸੀਆਂ ਪੁਰਾਣੀਆਂ ਹੋਣਗੀਆਂ ਉਰੇ।
ਇਹਦਾ ਲਿਖਿਆ ਹੋਇਆ ਉੱਨੀ ਸੌ ਅਠੱਤੀ ਲਿਖਿਆ ਹੋਇਆ ਕੁਛ, ਹਾਂ ਉੱਨੀ ਸੌ ਅਠੱਤੀ ਲਿਖਿਆ ਹੋਇਆ, ਤਰਾਨਵੇਂ, ਅਠਾਰਾਂ ਸੌ ਤਰਾਨਵੇਂ 'ਚ ਇਹ ਬਣੀ ਹੈ ਮੈਨੂੰ ਲੱਗਦਾ ਸ਼ਾਇਦ ਅਠਾਰਾਂ ਸੌ ਤਰਾਨਵੇਂ ਲਿਖਿਆ ਹੋਇਆ ਇਹਦੇ ਪਰ। ਇਹਦੇ ਪਰ ਵੀ ਅਠਾਰਾਂ ਸੌ ਅਠਤਾਲੀ ਤੇ ਗਾਂਹ ਲਿਖਿਆ ਅਠਾਰਾਂ ਸੌ ਸਤਾਸੀ, ਹਾਂ ਇੱਦਾਂ ਲਿਖਿਆ ਹੋਇਆ ਇਤਿਹਾਸ ਕੁਛ। ਵੀ ਆਪਾਂ ਐਵੇਂ ਤੁਹਾਨੂੰ ਝੂਠ ਬੋਲੀਏ, ਮੈਂ ਤਾਂ ਜ਼ਿਆਦਾ ਨੌਲੇਜ ਨਹੀਂ ਰੱਖਦਾ। ਚਲੋ ਮਹਾਰਾਜਾ ਦਲੀਪ ਸਿੰਘ ਬਾਰੇ ਤਾਂ ਸੁਣਿਆ ਮੈਂ, ਪਰ ਜਿਹੜੇ ਬੰਦੇ ਨੌਲੇਜ ਰੱਖਦੇ ਆ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਇਹ ਅਠਾਰਾਂ ਸੌ ਉਣਾਸੀ ਆ, ਅਠਾਰਾਂ ਸੌ ਤਰਾਨਵੇਂ, ਤਰਾਨਵੇਂ, ਅੱਸੀ, ਇਹ ਚੌਦਾਂ ਸਾਲ ਦੀ ਦੱਸਦੇ, ਚੌਦਾਂ ਸਾਲ ਦੀ ਉਮਰ ਹੋ ਗਈ ਫਿਰ ਤਾਂ। ਅਠਾਰਾਂ ਸੌ ਉਣਾਨਵੇਂ, ਅੱਸੀ, ਅੱਸੀ, ਨੱਬੇ, ਤਰਾਨਵੇਂ, ਹਾਂ ਚੌਦਾਂ ਸਾਲ ਦੀ ਉਮਰ 'ਚ, ਠੀਕ ਆ। ਚਲੋ ਇੱਥੇ ਆਪਣੇ ਕੋਈ ਨਾ ਕੋਈ ਪੰਜਾਬੀ ਸਰਦਾਰ ਕੋਈ ਨਾ ਕੋਈ ਆਉਂਦੇ ਆ ਜਿਨ੍ਹਾਂ ਨੂੰ ਪਤਾ ਆ, ਉਹ ਰੁਕ ਕੇ ਜਾਂਦੇ ਆ, ਫੁੱਲ ਚੜਾ ਕੇ ਜਾਂਦੇ ਆ ਉਰੇ, ਵਧੀਆ ਗੱਲ ਆ। ਚਲੋ ਚਾਹੀਦਾ ਵੀ ਆ, ਜਿਵੇਂ ਕਹਿੰਦੇ ਵੀ ਚਲੋ ਯਾਦ ਤਾਂ ਕਰਨਾ ਚਾਹੀਦਾ, ਬਹਾਨੇ ਸਿਰ ਯਾਦ ਹੋ ਜਾਂਦੇ ਆ ਆਪਣੇ ਪੁਰਾਣੇ ਉਹ। ਇਹ ਕੇਜਾ ਹੋ ਗਿਆ, ਪਿੱਛੇ ਪਿੰਡ ਆ ਸਾਰਾ ਹੀ, ਇੱਧਰ ਵੀ ਘਰੇ ਆ, ਬਾਕੀ ਪੁਰਾਣੇ ਦਰਖਤ ਲੱਗੇ ਹੋਏ ਆ। ਚਲੋ ਇੰਨਾ ਕੁ ਥੋੜ੍ਹਾ ਬਹੁਤਾ ਸਾਫ਼ ਸਫਾਈ ਤਾਂ ਰੱਖੀ ਹੋਈ ਆ, ਨਹੀਂ ਤਾਂ ਕਈ ਵਾਰ ਬਹੁਤ ਉਹ ਲੱਗਦਾ ਆ ਉੱਪਰ ਜਿਹਾ, ਪਰ ਮੈਨੂੰ ਤਾਂ ਚੰਗਾ ਲੱਗਿਆ ਵੀ ਸਾਫ਼ ਸਫਾਈ ਰੱਖੀ ਹੋਈ ਆ। ਵੈਸੇ ਸਮਾਧਾਂ ਇਹ ਮੇਰਾ ਬਾਅਦ ਚ ਬਣਾਈਆਂ ਹੋਈਆਂ ਨਵੀਆਂ, ਤੇ ਬਾਕੀ ਸਾਰੀਆਂ ਓਲਡਾਂ ਜ਼ਿਆਦੀਆਂ। ਇਹ ਥੋੜ੍ਹਾ ਜਿਹਾ ਜਾਂ ਫਿਰ ਸਫਾਈ ਸਫੂਈ ਵੀ ਰੱਖੀ ਹੋਈ ਹੈ ਇਹਨਾਂ ਦੀ, ਤੇ ਵਧੀਆ ਲੱਗੀਆਂ ਮੈਨੂੰ ਇਹ, ਚੰਗੀਆਂ ਵੀ ਸਾਫ਼ ਸੁਥਰੀਆਂ। ਫੁੱਲ ਵੀ ਚੜਾਏ, ਫੁੱਲ ਚੇਂਜ ਵੀ ਕਰਦੇ ਹੋਣਗੇ, ਸੁੱਕੇ ਹੋਏ ਫੁੱਲ ਚੱਕਦੇ ਵੀ ਹੋਣਗੇ ਉਹਦੇ 'ਤੇ, ਤੇ ਬਾਅਦ ਵਿੱਚ ਨਵੇਂ ਚੜਾਉਂਦੇ ਹੋਣਗੇ। ਤੇ ਬਾਕੀ ਰਿਹਾ ਤੁਹਾਡਾ, ਚਲੋ ਜੀ ਤੁਹਾਨੂੰ ਦਰਸ਼ਨ ਕਰਾਤੇ, ਦਸ ਮਿੰਟ ਮੈਂ ਰੋਕ ਲਿਆ ਉਰੇ, ਪੰਦਰਾਂ ਮਿੰਟ, ਤੇ ਵਧੀਆ ਲੱਗਿਆ ਰੋਕ ਕੇ। ਚਲੋ ਬਹਾਨੇ ਸਿਰ ਮੈਂ ਕਿਹਾ ਚਲੋ ਵੀਡੀਓ ਬਣਾ ਲੈ ਜਾਂਦਾ ਵੀ ਚਲੋ ਆਇਆ ਹੋਇਆ ਇੱਧਰ। ਦੇਖਿਓ ਮੈਂ ਬਾਕੀ ਪੋਸਟ ਕੋਡ ਵੀ ਇਹਦੇ ਵਿੱਚ ਪਾਊਂਗਾ, ਜੇ ਕਿਸੇ ਨੇ ਆਉਣਾ ਹੋਵੇ ਸਪੈਸ਼ਲ ਤਾਂ ਆ ਸਕਦਾ। ਦਿਨ ਵਧੀਆ ਹੁੰਦੇ ਆ, ਜਿਵੇਂ ਕਹਿੰਦਾ ਗਰਮੀਆਂ ਦੇ ਦਿਨ, ਤੇ ਬੰਦਾ ਆ ਕੇ ਦਰਸ਼ਨ ਕਰ ਦੇਖ ਸਕਦਾ ਉਰੇ ਆ ਕੇ। ਹੁਣ ਕਈ ਬੰਦੇ ਕਹਿੰਦੇ ਨੇ ਵੀ ਸ਼ਾਇਦ ਪੂਜਣ ਵਾਲੀ ਜਗ੍ਹਾ, ਪੂਜਣ ਵਾਲੀ ਜਗ੍ਹਾ ਤਾਂ ਨਹੀਂ ਹੈਗੀ ਵੈਸੇ ਇਹ, ਸਿਰਫ ਆਪਾਂ ਆਓ ਤੇ ਦਰਸ਼ਨ ਕਰਕੇ ਚੱਲ ਜਾਓ, ਠੀਕ ਹੈ ਨਾ। ਅਗਰ ਇੰਡੀਆ ਇੰਡੀਆ 'ਚ ਹੁੰਦੇ ਫਿਰ ਸ਼ਾਇਦ ਲੋਕਾਂ ਨੇ ਪੂਜਣ ਲੱਗ ਜਾਣਾ ਤਾਂ ਵੀ ਮੇਲੇ ਵੀ ਭਰਨ ਲੱਗ ਜਾਂਦੇ। ਇੱਥੇ ਚਲੋ ਇੱਥੇ ਇੰਨਾ ਕੁ ਵੀ ਚਲੋ ਲੋਕ ਫੁੱਲ ਚੜਾ ਕੇ ਜਾਂਦੇ ਆ, ਸਮਝਦਾਰ ਬੰਦੇ ਆ ਕੇ ਚਲੋ ਦੇਖ ਜਾਂਦੇ ਆ, ਫੈਮਿਲੀ ਨਾਲ ਬੱਚਿਆਂ ਨੂੰ ਦਿਖਾ ਲੈ ਜਾਂਦੇ ਆ, ਬੱਚਿਆਂ ਨੂੰ ਦੱਸ ਜਾਂਦੇ ਆ ਇਹਦੇ ਬਾਰੇ ਇਤਿਹਾਸ ਦੱਸਣਗੇ ਤਾਂ ਵਧੀਆ ਗੱਲ ਆ, ਦੱਸਣਾ ਵੀ ਚਾਹੀਦਾ ਬੱਚਿਆਂ ਨੂੰ ਮਾੜਾ ਮੋਟਾ ਇਤਿਹਾਸ। ਤੇ ਚੱਲ ਅੱਜ ਮੇਰੇ ਦਿਲ ਦੀ ਤਮੰਨਾ ਪੂਰੀ ਹੋ ਗਈ। ਮੈਂ ਕਹਿੰਦਾ ਸੀਗਾ ਰੋਕਣਾ ਰੋਕਣਾ ਰੋਕਣਾ, ਹਰ ਵਾਰ ਘੋਲ ਕਰਦਾ ਸੀਗਾ। ਤਿੰਨ ਵਾਰ ਲੰਘ ਲਿਆ ਉਰੇ ਤੇ। ਪਹਿਲਾਂ ਇੱਕ ਵਾਰ ਰੁਕਿਆ ਸੀਗਾ, ਬਾਅਦ 'ਚ ਤਿੰਨ ਵਾਰ ਲੰਘ ਲਿਆ। ਫਿਰ ਬਾਅਦ ਵਿੱਚ ਚੱਲ ਅੱਜ ਅੱਜ ਬਾਬੇ ਦੀ ਕਿਰਪਾ ਨਾਲ ਮਨ ਬਣਾ ਕੇ ਫਿਰ ਰੁਕੇ ਗਿਆ। ਵਧੀਆ ਕਰਿਆ, ਵਧੀਆ ਲੱਗਿਆ ਵੀ ਵਧੀਆ ਮੈਨੂੰ ਸਾਰਾ ਇਹ, ਕਿ ਮੈਨੂੰ ਇਹੋ ਜਿਹੀਆਂ ਓਲਡ ਚੀਜ਼ਾਂ ਦੇਖਣ ਦਾ ਮੈਨੂੰ ਬਹੁਤ ਉਹ ਆ, ਦਿਮਾਗ 'ਚ ਰਹਿੰਦਾ ਮੇਰੇ। ਓਲਡ ਕੇਜੇ ਹੋਣ ਜਾਂ ਪਾਰਕ ਹੋਵੇ ਬੜੀ ਪੁਰਾਣੀ, ਪੁਰਾਣੀਆਂ ਪਾਰਕਾਂ ਹੋਣ, ਓਲਡ ਕੇਜੇ ਮੈਨੂੰ ਦੇਖਣ ਦਾ ਬਹੁਤ ਸ਼ੌਂਕ ਆ। ਕੋਈ ਵੀ ਓਲਡ ਬਿਲਡਿੰਗਾਂ ਹੋਣ, ਮੈਨੂੰ ਜ਼ਿਆਦਾ ਸ਼ੌਂਕ ਆ ਦੇਖਣ ਦਾ ਇਹਨਾਂ ਦਾ। ਸ਼ਹਿਰਾਂ ਤੋਂ ਥੋੜ੍ਹੇ ਜਿਹੇ ਅੱਕੇ ਹੋਏ ਆ। ਸ਼ਹਿਰਾਂ ਸ਼ਹਿਰਾਂ 'ਚ ਤਾਂ ਚਲੋ ਜਿਵੇਂ ਵੈਸੇ ਬੰਦੇ ਦਾ ਆਪਣਾ ਆਪਣਾ ਦਿਮਾਗ ਹੁੰਦਾ, ਮੈਂ ਸ਼ਹਿਰਾਂ 'ਚ ਘੁੰਮਣਾ ਘੱਟ ਪਸੰਦ ਕਰਦਾ। ਜ਼ਿਆਦਾਤਰ ਓਲਡ ਚੀਜ਼ਾਂ ਜਿਵੇਂ ਓਲਡ ਕੇਜੇ ਹੋ ਗਏ, ਓਲਡ ਮਕਾਨ ਹੋ ਗਏ, ਓਲਡ ਕਾ ਪਾਰਕਾਂ ਹੋ ਗਈਆਂ ਬਣੀਆਂ ਹੋਈਆਂ, ਬਹੁਤ ਪੁਰਾਣੀ ਪੁਰਾਣੀਆਂ ਬਿਲਡਿੰਗਾਂ, ਉਹ ਜ਼ਿਆਦੀਆਂ ਪਸੰਦ ਕਰਦਾ ਮੈਂ। ਚਲੋ ਜੀ, ਚਲੋ ਜੀ, ਠੀਕ ਆ। ਸਤਿ ਸ੍ਰੀ ਅਕਾਲ ਜੀ ਸਭ ਨੂੰ, ਆਪਣਾ ਖਿਆਲ ਰੱਖਿਓ। ਤੇ ਅਸੀਂ ਹੁਣ ਚਲੇ ਗਏ ਲੋਡ ਚੱਕਣ। ਚਲੋ ਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਸਭ ਨੂੰ।